ਕੱਢ ਬਾਹਰ।
ਮੈਂ ਬੰਦ ਮੈਂ ਬੰਦ ਕਰਨਾ।
ਬਾਹਰ ਕੱਢ। ਕੱਢ।
ਮੈਂ ਬੰਦ ਕਰਨਾ। ਹਾਂ ਹਾਂ, ਤੂੰ ਇੱਕ ਕਾਬੂ ਕਰ ਲੈ।
ਤੇਰੀ ਇੱਥੇ ਧੌਣ ਵੀ ਵੜਦੀ ਨਾ, ਕੁਛ ਨਹੀਂ ਕਹਿਣਾਗਾ। ਕਿੰਨਾ ਚਿਰ ਹੋ ਗਿਆ ਤੇਰੇ ਮੂੰਹ ਹੱਲੀ ਵਹਿੰਦਿਆਂ ਨੂੰ? ਇੱਕ ਦਿਨ ਬਾਈ ਉਹ ਬਜ਼ੁਰਗ ਦੇ ਮੂੰਹ ਤੇ ਲੱਫੜ ਮਾਰਿਆ ਨੇ ਉਹ ਦੁਕਾਨ ਵਾਲੇ ਦੇ।
ਆ ਲੈ ਫੜ, ਠੀਕ ਆ ਬਾਈ, ਮਾਲ
ਲਿਆ ਲਿਆ ਕਿਹਦੇ ਤੂੰ ਆ ਪਹਿਲਾਂ ਤਾਂ ਇਹ ਦੱਸ।
ਆਹ ਤੇਰੇ ਕੋਲ ਇਹਨੂੰ ਗਾਲ ਨਹੀਂ ਕੱਢੀ ਗਈ। ਅੱਜ ਤੂੰ ਵੀ ਗਾਲਾਂ ਲੈਣਾ ਸਾਡੇ ਤੋਂ ਬਾਹਰ। ਤੈਨੂੰ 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 ਉਹ ਤੈਨੂੰ ਕਹਿੰਦੇ ਛੱਡ ਦੇ ਕੰਮ, ਬਾਹਰ ਨਿਕਲ ਕੇ।
ਫਿਰ ਤੇਰੇ ਕੋਲ ਕਿਵੇਂ ਆ ਗਿਆ
ਤੈਨੂੰ ਵਾਰ-ਵਾਰ ਕਿਹਾ ਸੀ ਕੰਮ ਛੱਡ।
ਪੂਰਾ ਜਵਾਕ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਛੱਡਿਆ ਜੀ।
ਹਾਂ, ਤੇ ਫਿਰ ਤੂੰ ਕਿਉਂ ਕਰਦਾ ਬਈ? ਤੂੰ ਸਾਡੇ ਸਿੰਘ
ਇੱਕ ਮਿੰਟ, ਇੱਕ ਮਿੰਟ ਬਾਬੇ, ਬਾਬੇ, ਇੱਥੇ ਰੱਖੋ, ਇੱਕ ਮਿੰਟ ਰੱਖੋ, ਰੱਖੋ।
ਬਾਬਾ ਜੀ, ਪ੍ਰੈਗਾ ਨਹੀਂ ਜੀ, ਇਹ ਪ੍ਰੋਕਸੀ ਕੈਮ ਰੱਖਦਾ ਜੀ।
ਬਾਬਾ ਜੀ, ਕੱਢੋ।
ਰੁਕ ਜਾ ਆ ਪਈ ਇਹ ਪ੍ਰੈਗਾ ਨਹੀਂ ਗਈ, ਪ੍ਰੋਕਸੀ ਕੈਮ ਹੈ ਜੀ।
ਲੈ।
ਆ ਵਿਆਹ ਚੀਜ਼ ਆ ਬਾਬਾ ਜੀ, ਪ੍ਰੋਕਸੀ ਕੈਮ ਰੱਖਦਾ ਜੀ।
ਮੈਂ ਤੁਹਾਨੂੰ ਇੱਕ ਵਾਰੀ ਕਹੀ ਜਾਂਦਾ।
ਚਲੋ ਚਲੋ ਬਾਬਾ ਜੀ, ਗਲਤੀ ਹੋ ਗਈ, ਮੈਂ ਵੀ ਨਹੀਂ ਰੱਖਦਾ ਜੀ।
ਇੱਥੇ ਹੋਟਲ ਰਹਿਣ ਦੇ ਦੂਜੇ।
ਮੈਂ ਦੁਕਾਨ ਨਹੀਂ
ਦੁਕਾਨ ਖੋਲ, ਅਸੀਂ ਤੈਨੂੰ ਇਹ ਨਹੀਂ ਕਹਿੰਦੇ ਦੁਕਾਨ ਨਾ ਖੋਲ। ਆਹ ਕੰਮ ਨਾ ਕਰ, ਆਹ ਕੰਮ ਨਾ ਕਰ।
ਇਹ ਤਾਂ ਜਾਇਜ਼ ਹੀ ਆ।
ਤੈਨੂੰ ਕਿੰਨੇ ਵਾਰੀ ਕਹਿਤਾ?
ਹਾਂ।
ਦੁਕਾਨ ਨਹੀਂ ਤੇਰੀ ਬੰਦ।
ਠੀਕ ਆ ਬਾਬਾ ਜੀ,
ਦੁਕਾਨ ਨੂੰ ਨਹੀਂ ਅਸੀਂ ਤੈਨੂੰ ਕਹਿੰਦੇ, ਦੁਕਾਨ ਆ ਵੀ ਫੜ ਬਾਬਾ, ਆ ਵੀ ਲੈ ਕੇ ਗਿਆ।
ਠੀਕ ਆ, ਮੇਰੇ ਕੋਲ ਹੁਣ ਆ ਨਹੀਂ ਦਿਸਣ ਗਈ, ਮੈਂ ਨਹੀਂ।
ਹਾਂ, ਦੁਕਾਨ ਖੋਲ, ਅਸੀਂ ਤੈਨੂੰ ਦੁਕਾਨ ਨੂੰ ਆਪਦੇ ਬੱਚੇ ਪਾਲਣੇ।
ਤੈਨੂੰ ਉਦੋਂ ਉੱਥੇ ਬੈਠੇ ਨੇ ਕੀ ਕਿਹਾ ਸੀ ਸੋਨੇ ਦੇ?
ਹਾਂਜੀ ਹਾਂਜੀ।
ਕੀ ਕਿਹਾ ਸੀ ਤੈਨੂੰ?
ਬਸ ਮੈਂ ਇਹ ਰੱਖਦਾ ਨਹੀਂ।
ਹਾਂ।
ਅੱਜ ਤੋਂ ਬਾਅਦ ਨਹੀਂ ਰੱਖਦਾ।
ਇਹ ਨਾ ਰੱਖੀ ਮੇਰਾ
ਲੈ ਹੋਰ ਨਿਕਲਿਆ।
ਆ ਹੋਰ ਨਿਕਲਿਆ।
ਉਹ ਤੈਨੂੰ ਕਹੀ ਜਾਂਦਾ ਸਾਰੇ ਫੜਾ ਦੇ।
ਇਹ ਕੱਢ ਦੇ। ਜੇ ਅਸੀਂ ਆਪਦੇ ਹੱਥ ਨਾਲ ਕੱਢੇ, ਜੇ ਅਸੀਂ ਆਪਦੇ ਹੱਥ ਨਾਲ ਕੱਢੇ, ਅਸੀਂ ਹੋਰ ਕੁੱਟਾਂਗੇ ਤੈਨੂੰ।
ਇਹੀ ਹੈ ਜੀ ਬਸ।
ਹੋਰ ਕੱਢ।
ਕੱਢ, ਕੱਢ, ਹੋਰ ਕੱਢ।
ਮੈਂ ਲਿਆ, ਇਹ ਕੱਲ ਦੀ ਪਈ ਲਿਆ।
ਕੱਢ ਹੋਰ। ਆਪੇ ਕੱਢ ਦੋ, ਕੱਢ ਦੋ।
ਬਾਬਾ ਜੀ, ਉਹ ਮਾਰੀ ਬਾਬਾ, ਡੱਬੀ ਖਾਲੀ ਪਈ ਬਾਬਾ ਜੀ।
ਫੜਾ, ਫੜਾ, ਕੱਢ ਕੇ ਫੜਾ ਕੇ। ਕੱਢ ਦੇ ਜੇ ਹੈਗੇ ਤਾਂ ਬਾਈ, ਵੀਰ ਬਣੇ, ਆਪੇ ਕੱਢ ਦੇ।
ਕੱਢ ਦੇ ਜੇ ਕੋਈ ਹੈਗਾ ਤਾਂ ਲੱਫੜ ਫੇਰ।
ਨਹੀਂ, ਮੇਰਾ ਭਰਾ ਬਣਿਆ ਕਾਹਤੋਂ?
ਨਹੀਂ ਹੈ ਨਹੀਂ।
ਉਹੀ ਮੈਂ ਕਹਿੰਦਾ, ਆਪੇ ਕੱਢ ਦੇ।
ਬਾਬਾ ਜੀ,
ਹੁਣ ਗਲਤੀ ਨਹੀਂ ਹੋਣੀ ਚਾਹੀਦੀ, ਠੀਕ ਆ? ਬਹੁਤ ਹੋ ਗਈ।
ਬਾਬਾ ਜੀ, ਤੂੰ ਆਪੇ ਗਲਤੀ ਮੰਨ ਲੈ ਵੀਰੇ।
ਬਸ ਮੈਂ ਗਲਤੀ ਮੰਨਦਾ, ਕੋਈ ਨਹੀਂ, ਨਹੀਂ ਵੇਚਦਾ ਜੀ ਬਸ।
ਠੀਕ ਆ।
ਦੁਕਾਨ ਕੱਲੇ ਖੋਲ ਸਕਦਾ ਜੀ।
ਦੁਕਾਨ ਖੋਲ ਲੈ, ਪਰ ਆਹ ਸਮਾਨ ਨਾ ਰੱਖੀ ਮੇਰਾ ਵੀਰ। ਨਸ਼ੇ ਵਾਲਾ ਸਮਾਨ ਨਹੀਂ ਤੇਰੇ ਕੋਲ ਮਿਲਣਾ
ਤੈਨੂੰ ਰੋਕਿਆ, ਤੈਨੂੰ ਕਹਿਣਾ ਨਹੀਂ ਵੇਚਣੇ ਇੱਥੇ।
ਤੈਨੂੰ ਵਾਰ-ਵਾਰ ਕਹੀ ਜਾਂਦੇ ਬਾਈ ਕੰਮ ਕਰ, ਤੂੰ ਸਗੋਂ ਕਹੀ ਜਾਂਦਾ ਮੈਂ ਦੁਕਾਨ ਬੰਦ ਕਰ ਦੇਣਾ। ਦੁਕਾਨ ਨਾ ਬੰਦ ਕਰ ਬਾਈ, ਪਰ ਆਹ ਕੰਮ ਬੰਦ ਕਰ।
ਬਾਬਾ ਜੀ, ਮੈਂ ਦੁਕਾਨ ਕੰਮ ਹੀ ਬਦਲਣਾ।
ਹਾਂ, ਨਸ਼ੇ ਵਾਲਾ ਕੰਮ ਬੰਦ ਕਰ ਦੇ, ਠੀਕ ਆ? ਹਾਂ।
ਚਲ।
ਮੈਨੂੰ ਡੀਐਸਪੀ ਗੁਰਪ੍ਰੀਤ ਸਿੰਘ ਜੀ ਵੱਲੋਂ ਕਾਲ ਆਈ ਸੀ ਕਿ ਇੱਕ ਦੁਕਾਨ ਉਹਨਾਂ ਨੇ ਚੈੱਕ ਕਰਾਣੀ ਚਾਹੁੰਦੇ ਆ, ਉਹ ਕਟਾਰੀਆ ਮੈਡੀਕਲ ਏਜੰਸੀ ਹੈ ਚੜਿੱਕ ਰੋਡ ਤੇ। ਤੇ ਜਦੋਂ ਅਸੀਂ ਇਹ ਮੌਕੇ ਤੇ ਆਏ ਆ ਤੇ ਮੌਕੇ ਤੇ ਦੁਕਾਨ ਬੰਦ ਪਾਈ ਗਈ। ਜਦੋਂ ਅਸੀਂ ਪ੍ਰੋਪਰਾਈਟਰ ਹੈ ਤੇਜਿੰਦਰ ਸਿੰਘ, ਉਹਨਾਂ ਨੂੰ ਕੰਟੈਕਟ ਕੀਤਾ ਕਿ ਆਪਣੀ ਆ ਕੇ ਸ਼ਾਪ ਖੋਲੋ, ਅਸੀਂ ਚੈੱਕ ਕਰਨਾ ਚਾਹੁੰਦੇ ਆ, ਤਾਂ ਉਹਨਾਂ ਨੇ ਕਿਹਾ ਕਿ ਮੈਂ ਇੱਕ ਹਸਪੀਟਲ 'ਚ ਐਡਮਿਟ ਹੈ। ਤੇ ਸਾਨੂੰ ਸਸਪੈਕਸ਼ਨ ਹੈ ਕਿ ਇਹਦੇ ਅੰਦਰ ਕੁਝ ਐਦਾਂ ਦੇ ਇੰਟੌਕਸੀਕੈਂਟਸ ਹੈ, ਇਸ ਲਈ ਅਸੀਂ ਹੁਣ ਇੱਕ ਵਾਰੀ ਸੀਲ ਕਰਕੇ ਜਾ ਰਹੇ ਹਾਂ ਦੁਕਾਨ ਨੂੰ ਔਰ ਜਦੋਂ ਉਹ ਸਾਡੇ ਕੋਲ ਪੇਸ਼ ਹੋਏਗਾ ਤਾਂ ਅਸੀਂ ਉਹਨੂੰ ਓਪਨ ਕਰਕੇ ਦੁਬਾਰਾ ਚੈੱਕ ਕਰਾਂਗੇ।
ਡਾਕਟਰ ਸਾਹਿਬ, ਵੀਡੀਓ ਵੀ ਵਾਇਰਲ ਹੋਈ ਸੀ ਸਵੇਰੇ ਕੋਈ, ਜਿਹੜੇ ਕੋਈ ਨਿਹੰਗ ਸਿੰਘ ਜਥੇਬੰਦੀ ਦੇ ਜਿਹੜੇ ਆਗੂ ਸੀਗੇ, ਉਹਨਾਂ ਵੱਲੋਂ ਜਿਹੜੀ ਇੱਥੇ ਕੁੱਟਮਾਰ ਵੀ ਕੀਤੀ ਗਈ ਹੈ। ਦੁਕਾਨਦਾਰ ਕਹਿ ਰਹੇ ਵੀ ਕੋਈ ਨਸ਼ੀਲੀਆਂ ਗੋਲੀਆਂ ਮਿਲੀਆਂ ਇੱਥੇ ਤੱਕ।
ਦੇਖੋ, ਇਹ ਤਾਂ ਹੁਣ ਜਦੋਂ ਆਪਾਂ ਓਪਨ ਕਰਾਂਗੇ ਸ਼ਾਪ ਨੂੰ, ਚੈਕਿੰਗ ਕਰਾਂਗੇ, ਉਸ ਤੋਂ ਬਾਅਦ ਹੀ ਕੁਝ ਕਹਿ ਸਕਦੇ ਹਾਂ ਉਸ ਰਿਲੇਟਡ ਤਾਂ।
ਤੁਹਾਡੇ ਵੱਲੋਂ ਕੀ ਕਾਰਵਾਈ?
ਇੱਕ ਵਾਰੀ ਤਾਂ ਸੀਲ ਕਰ ਦਿੱਤੀ ਗਈ ਹੈ ਸ਼ਾਪ, ਹੁਣ ਉਹ ਪੇਸ਼ ਹੋਏਗਾ ਤਾਂ ਸੀਲ ਓਪਨ ਹੋ ਕੇ ਉਹਦੀ ਪ੍ਰੈਜ਼ੈਂਸ ਵਿੱਚ ਚੈਕਿੰਗ ਕਰਾਂਗੇ ਸ਼ਾਪ ਦੀ।
ਇਹ ਜੀ ਅੱਜ ਸਾਨੂੰ ਮੁੱਖ ਅਫਸਰ ਸਾਹਿਬ ਦਾ ਮੈਨੂੰ ਫੋਨ ਆਇਆ ਕਿ ਇੱਕ ਚੜਿੱਕ ਰੋਡ ਤੇ ਕਟਾਰੀਆ ਮੈਡੀਕਲ ਸਟੋਰ ਹੈ, ਉੱਥੇ ਡਰੱਗ ਇੰਸਪੈਕਟਰ ਸਾਹਿਬ ਮੈਡਮ ਆ ਰਹੇ ਆ ਤੇ ਉਹਨਾਂ ਨੇ ਕੋਈ ਉਹਨਾਂ ਦੇ ਚੈਕਿੰਗ ਕਰਨੀ ਹੈ, ਤੁਸੀਂ ਮੌਕੇ ਤੇ ਜਾਓ। ਹੁਣ ਮੌਕੇ ਤੇ ਆਏ ਆ, ਪਰ ਮੈਡੀਕਲ ਸਟੋਰ ਦੇ ਲੋਕ ਲੱਗਾ ਹੋਇਆ ਸੀ, ਤਾਂ ਉਹਨਾਂ ਨਾਲ ਕੰਟੈਕਟ ਕੀਤਾ ਗਿਆ ਮੈਡੀਕਲ ਦੇ ਸਟੋਰ ਦੇ ਮਾਲਕ ਤਜਿੰਦਰ ਸਿੰਘ ਨਾਲ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਕਿ ਸਾਡੀ ਆਈ ਕੋਈ ਇੱਥੇ ਪ੍ਰੋਬਲਮ ਆ ਗਈ, ਅਸੀਂ ਸਿਵਲ ਹਸਪਤਾਲ ਮੋਗੇ ਮੇਰੀ ਐਡਮਿਟ ਆ, ਮੈਂ ਹੁਣ ਆ ਨਹੀਂ ਸਕਦਾ ਮੌਕੇ ਤੇ। ਹੁਣ ਅਗਲੀ ਕਾਰਵਾਈ ਜਿਹੜੇ ਡਰੱਗ ਇੰਸਪੈਕਟਰ ਸਾਹਿਬ ਕਰ ਰਹੇ ਆ ਜੀ।
ਸਰ, ਸਵੇਰੇ ਇੱਕ ਵੀਡੀਓ ਵੀ ਵਾਇਰਲ ਹੋਈ ਹੈ ਜਿਹਦੇ ਵਿੱਚ ਦੁਕਾਨਦਾਰ ਦੀ ਕੁੱਟਮਾਰ ਵੀ ਹੋ ਰਹੀ ਹੈ, ਕੋਈ ਗੋਲੀਆਂ ਦੱਸਿਆ ਜਾ ਰਿਹਾ ਵੀ ਵੇਚ ਰਿਹਾ ਸੀਗਾ, ਜਿਹਦੇ ਉੱਤੇ ਨਿਹੰਗ ਸਿੰਘ ਵੀ ਫੜਿਆ ਗਿਆ ਤੇ ਇੱਥੇ ਜਿਹੜੀ ਮਾਰਕੁੱਟ ਵੀ ਹੋਈ।
ਇਹਦੇ ਬਾਰੇ ਜੀ ਜੋ ਸਿਵਲ ਹਸਪਤਾਲ ਤੋਂ ਸਾਨੂੰ ਮੈਡੀਕਲ ਰਿਪੋਰਟ ਆਊਗੀ, ਰੁਕਾ ਆਊਗਾ, ਉਹਦੇ ਹਿਸਾਬ ਨਾਲ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਸਕੂਗੀ ਜੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਜੀ ਡਰੱਗ ਇੰਸਪੈਕਟਰ ਸਾਹਿਬ ਦੇ ਨਾਲ ਆਏ ਆ, ਜਿਹੜੀ ਇਹਨਾਂ ਨੇ ਮੌਕੇ ਤੇ ਦੁਕਾਨ ਨੂੰ ਸੀਲ ਕੀਤਾ ਹੈ, ਉਹ ਉਹਦੇ ਵਾਸਤੇ ਇੱਕ ਉੱਪਰ ਇਹਨਾਂ ਨੇ ਲਿਖਤੀ ਲਾ ਵੀ ਦਿੱਤਾ ਇਹਨਾਂ ਨੇ ਆਪਣੇ ਤੌਰ ਤੇ, ਤੇ ਇਹਦੀ ਨਿਗਰਾਨੀ ਪੂਰੀ ਰੱਖਾਂਗੇ ਜੀ ਅਸੀਂ ਜਿੰਨਾ ਚਿਰ ਉਹ ਮਤਲਬ ਦੁਕਾਨ ਦਾ ਮਾਲਕ ਮੌਕੇ ਤੇ ਆਊਗਾ ਜੀ, ਉਹਦੀ ਨਿਗਰਾਨੀ ਦੁਬਾਰਾ ਡਰੱਗ ਇੰਸਪੈਕਟਰ ਸਾਹਿਬ ਆਪਦੀ ਚੈਕਿੰਗ ਕਰ ਲੈਣਗੇ ਤੇ ਉਹ ਫਿਰ ਅਗਲੀ ਕਾਰਵਾਈ ਜੋ ਵੀ ਇਹਨਾਂ ਦੇ ਅਕੋਰਡਿੰਗ ਬਣਦੀ ਕਰਨਗੇ ਜੀ।
ਸਰ, ਹੋਰ ਕੋਈ ਕੰਪਲੇਂਟ ਸਾਹਮਣੇ ਆਇਆ ਜਿੱਦਾਂ ਸਵੇਰੇ ਕੋਈ ਵੀਡੀਓ ਵਾਇਰਲ ਹੋ ਰਹੀ ਸੀ ਉਸ ਨੂੰ ਲੈ ਕੇ ਕੋਈ?
ਨਹੀਂ, ਅਜੇ ਤੱਕ ਸਾਡੇ ਕੋਲ ਕੋਈ ਨਹੀਂ ਆਇਆ ਜੀ। ਜਦੋਂ ਆਊਗਾ ਫਿਰ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਜੀ।